ਇਸ ਭੈਣ ਨੂੰ ਸਾਡੇ ਨਾਲ ਉੱਥੋਂ ਛੁੱਟੀ ਦੇ ਕੇ ਭੇਜਿਆ।
ਇੱਕ ਤਰੀਕ ਤੋਂ ਲਾ ਲਓ।
ਨਹੀਂ।
ਦੋ ਤੋਂ ਲਾ ਲਓ।
3 ਤਰੀਕ।
ਤਿੰਨ ਤੋਂ ਲਾ ਲਓ। ਚਲੋ, 3 ਤਰੀਕ ਤੋਂ ਲੈ ਕੇ ਤੁਸੀਂ ਇਹਨਾਂ ਦੇ ਤਾਰਪੀਨ ਦਾ ਤੇਲ ਪਾ ਰਹੇ ਹੋ, ਪੱਟੀ ਹੋ ਰਹੀ ਹੈ ਆਪਣਾ।
ਪੱਟੀ ਨੇ ਟਰਪੈਂਟਾਈਨ ਆਇਲ ਪਾਉ ਡਰੈਸਿੰਗ ਰੱਖੀ ਦੀ ਹੈ।
ਹਾਂ, ਡਰੈਸਿੰਗ ਰੱਖ ਦਿੰਦੇ ਉੱਤੇ ਬਸ ਓਪਨਲੀ। ਤੇ ਉਸ ਤੋਂ ਬਾਅਦ ਇਹਦਾ ਕੋਈ ਫਰਕ ਪਿਆ ਕੀੜਿਆਂ ਦਾ?
ਹਾਂਜੀ, ਇੰਪਰੂਵਮੈਂਟ ਹੋਈ ਕਾਫੀ।
ਕੀ ਇੰਪਰੂਵਮੈਂਟ ਹੋਈ?
ਹੁਣ ਥੋੜਾ ਰੈੱਡ ਹੋ ਗਿਆ, ਕੀੜੇ ਪਹਿਲਾਂ ਕਾਫੀ ਘੱਟ ਗਏ, ਪਹਿਲਾਂ ਤਾਂ ਏਡੇ ਸੀ, ਹੁਣ ਕਾਫੀ ਛੋਟੇ ਹੋ ਗਏ, ਘੱਟ ਗਏ।
ਸਰ ਜੀ, ਕੀੜੇ ਇੱਕ ਵੀ ਕੀੜਾ ਜੇ ਉੱਥੇ ਮਰਿਆ ਪਿਆ ਹੋਵੇ ਨਾ, ਕੋਈ ਤਾਰਪੀਨ ਦਾ ਤੇਲ ਪਾਇਆ ਹੋਵੇ, ਸਾਨੂੰ ਇੱਕ ਵੀ ਪੇਸ਼ੈਂਟ ਦੇ ਨਾਲ ਦਾ ਬੰਦਾ ਗਵਾਹ ਖੜਾ ਕਰਾ ਦਿਓ।
ਨਹੀਂ, ਮੇਰੀ ਗੱਲ ਤੁਹਾਡੇ ਨਾਲ।
ਦੇਖੋ, ਤੁਹਾਡੀ ਇਹ ਡਿਊਟੀ ਬਣਦੀ ਸਰ, ਤੁਸੀਂ ਹੁਣ ਜੇ ਤੁਸੀਂ ਸਰ ਲੀਪਾ ਪੋਚੀ ਕਰਨੀ ਆ ਸਰ, ਫਿਰ ਤਾਂ ਅਸੀਂ ਦੇਖੋ ਤੁਹਾਡੇ ਕੁਝ ਨਹੀਂ ਕਰ ਸਕਦੇ।
ਤੁਸੀਂ ਗੱਲ ਸਮਝ ਲਓ, ਤੁਸੀਂ
ਰਿਕੁਐਸਟ ਆ ਐਜ ਇਨਸਾਨੀਅਤ, ਤੁਸੀਂ ਦੋਨੋਂ ਮੌਜੂਦਾ ਡਾਕਟਰ ਬੈਠੇ ਆ, ਤੁਹਾਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ। ਆਹ ਪੇਸ਼ੈਂਟਾਂ ਦੇ ਰਿਸ਼ਤੇਦਾਰ ਮੂੰਹ ਤੇ ਰੁਮਾਲ ਬੰਨ੍ਹ ਕੇ, ਮੂੰਹ ਤੇ ਚੁੰਨੀਆਂ ਬੰਨ੍ਹ ਕੇ ਬੈਠੇ ਆ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਪੂਰੀ ਵਾਰਡ ਦੇ ਵਿੱਚੋਂ ਸਰ, ਅਸੀਂ ਤੁਹਾਨੂੰ ਸਾਰੇ ਵੀਰਾਂ ਭੈਣਾਂ ਨੂੰ ਐਕਸਪਲੇਨ ਨਹੀਂ ਕਰ ਸਕਦੇ, ਪਰ ਇਹ ਸਾਡਾ ਸਿਸਟਮ ਆ, ਇਹ ਸਾਡਾ ਹੈਲਥ ਦਾ ਇੱਕ ਸਿਸਟਮ ਆ, ਇਹ ਸਿਵਲ ਹਸਪਤਾਲ ਆ ਜੀ ਜਲੰਧਰ ਸਿਟੀ ਦਾ ਸਰ, ਜਲੰਧਰ ਸਿਟੀ। ਤੁਹਾਨੂੰ ਭੈਣ ਕੋਈ ਤੁਹਾਨੂੰ ਦਵਾਈ ਦਿੱਤੀ ਜਾਂਦੀ ਹੈ? ਕੋਈ ਦਵਾਈ ਖਾਂਦੇ ਹੋ ਤੁਸੀਂ? ਕੋਈ ਦਵਾਈ ਦਿੱਤੀ ਜਾਂਦੀ ਹੈ ਤੁਹਾਨੂੰ? ਦੇਖੋ, ਕੋਈ ਦਵਾਈ ਇਹਨੂੰ ਦਿੱਤੀ ਨਹੀਂ ਜਾ ਸਰ। ਫੋਲਡ ਕਰ ਐ ਕਰਨਾ ਹੈ ਫਿਰ ਪਲੀਜ਼ ਸਾਡੇ ਨਾਲ ਦੇਖੋ, ਅਸੀਂ ਦੇਖੋ ਸਾਰਾ ਇੱਥੇ ਉਹ ਖੜਾ, ਪਲੀਜ਼ ਅਸੀਂ ਰਿਕੁਐਸਟ ਆ, ਸਾਨੂੰ ਐਜ ਸੱਚਾਈ ਦੱਸੋ ਵੀ ਕੀ ਇਹਦੇ ਨਾਲ ਇਹ ਹੁਣ ਇਹਦੇ ਕੀੜੇ ਕਿੱਦਾਂ ਪੈ ਗਏ ਹਸਪਤਾਲ 'ਚ ਪਈ ਦੇ? ਭੈਣ ਜੀ, ਜਿਸ ਦਿਨ ਇਹਨਾਂ ਦਾ ਐਕਸੀਡੈਂਟ ਹੋਇਆ, ਅਸੀਂ ਜੀਆਰਪੀ ਤੋਂ ਪਤਾ ਕੀਤਾ, ਸੇਮ ਡੇ ਐਕਸੀਡੈਂਟ ਹੋਇਆ, ਸੇਮ ਡੇ ਕੀੜੇ ਪੈ ਗਏ? ਦੱਸਿਓ। ਸੇਮ ਉਸੇ ਜਿਸ ਦਿਨ ਐਕਸੀਡੈਂਟ ਹੋਇਆ ਉਸ ਦਿਨ ਉਹ ਇੱਥੇ ਛੱਡ ਕੇ ਆ ਗਏ।
ਨਹੀਂ ਹੈ, ਸੇਮ ਡੇ ਪਹਿਲਾਂ।
ਫਿਰ ਜੇ 30 ਤਰੀਕ ਨੂੰ ਐਕਸੀਡੈਂਟ ਹੋਇਆ, 30 ਤਰੀਕ ਨੂੰ ਇੱਥੇ ਆ ਗਿਆ ਪੇਸ਼ੈਂਟ। ਇਹ ਕਹਿ ਰਿਹਾ ਪਹਿਲੇ ਕੀੜੇ ਪਏ ਹੋਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14/9/2017 ਚ ਇਸ ਭੈਣ ਨੂੰ, ਰਿਹਾਨਾ ਖਾਨ ਨੂੰ, ਅਸੀਂ ਜਲੰਧਰ ਸਿਵਲ ਹਸਪਤਾਲ ਤੋਂ ਲੈ ਕੇ ਆਏ ਸੀ। ਇਹ ਭੈਣ ਨੂੰ ਕਰੀਬ 7 ਸਾਲ ਤੇ 10 ਮਹੀਨੇ ਹੋ ਗਏ, ਕਰੀਬ 8 ਸਾਲ ਹੋ ਗਏ ਸਾਡੇ ਕੋਲ ਰਹਿੰਦੇ ਆ। ਮੇਰੀ ਰਿਹਾਨਾ ਭੈਣ ਦੀ ਇਸ ਬਾਂਹ ਦੇ ਵਿੱਚ ਕੀੜੇ ਪਏ ਹੋਏ ਸੀ। ਅਸੀਂ ਤੁਹਾਨੂੰ ਅੱਜ ਵੀ ਦਿਖਾ ਨਹੀਂ ਸਕਦੇ ਉਹ ਵੀਡੀਓ। ਜਲੰਧਰ ਸਿਵਲ ਹਸਪਤਾਲ ਦੇ ਵਿੱਚ ਤੀਜੀ ਮੰਜ਼ਿਲ ਤੇ ਪਈ ਕੀੜਿਆਂ ਤੋਂ ਖਾਧੀ ਜਾ ਰਹੀ ਸੀ। ਮਹੀਨਾ ਹੋ ਗਿਆ ਸੀ ਕਰੀਬ ਇਹਨੂੰ ਉੱਥੇ ਪਈ ਨੂੰ।
ਤੇ ਆਹ ਇੱਕ ਵਿਚਾਰੀ ਲੇਡੀ ਵੀ ਪਈ ਹੈ ਭੈਣ ਸਾਡੀ ਇੱਥੇ ਸਿਵਲ ਹਸਪਤਾਲ ਦੇ ਵਿੱਚ। ਇਹਦਾ ਤੁਸੀਂ ਰਿਕਾਰਡ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ, ਇਹ 30 ਤਰੀਕ ਦੀ ਦਾਖਲ ਆ ਜੀ। ਇੱਥੇ ਸਾਰੇ ਵੀਰ ਦੱਸਦੇ ਆ ਕਿ 30 ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਫਸਟ ਏਡ ਨਹੀਂ ਹੋਈ, ਕੋਈ ਪੱਟੀ, ਕੋਈ ਡਰੈਸਿੰਗ, ਕੋਈ ਇਲਾਜ ਕੁਝ ਨਹੀਂ ਹੋਇਆ। ਕੀੜੇ ਪਏ ਹੋਏ ਆ ਬਾਂਹ ਦੇ ਵਿੱਚ, ਪੂਰੀ ਬਾਂਹ ਗਲੀ ਹੋਈ ਆ ਤੇ ਇਹ ਸਿਵਲ ਹਸਪਤਾਲ ਦੇ ਵਿੱਚ ਪਏ। ਦੇਖੋ ਕਿੱਦਾਂ ਕੀੜੇ ਵਿੱਚ, ਕਿੱਦਾਂ ਅੰਦਰ ਸਾਰਾ ਉਹਦਾ ਸਰੀਰ ਨੂੰ ਖਾ ਚੁੱਕੇ ਆ ਕੀੜੇ। ਆ ਬਰੀਕ ਬਰੀਕ ਕੀੜੇ ਦੇਖੋ ਕਿੰਨੇ ਜ਼ਿਆਦਾ ਤੁਰੇ ਫਿਰਦੇ ਆ ਵਿੱਚ। ਤੇ ਆ ਸਾਡੇ ਟੀਮ ਦੇ ਮੈਂਬਰ ਆ, ਇਹਨਾਂ ਨੇ ਪੱਟੀ ਖੋਲੀ ਆ ਕੇ ਹੁਣ। ਤੇ ਇਹ ਪੱਟੀ ਵੀ ਸਾਡੇ ਟੀਮ ਦੇ ਮੈਂਬਰ ਦਮਨ ਆ ਵੀਰ ਸਾਡਾ ਜਲੰਧਰ ਤੋਂ, ਮੰਗਲਵਾਰ ਨੂੰ ਉਹਦੀ ਕਰਵਾ ਕੇ ਗਿਆ ਸੀਗਾ। कहाँ से हो बहन आप? कहाँ से हो?
बताइए बहन।
ਦੇਖੋ, ਇਹ ਦੱਸੋ ਕਿੱਥੋਂ ਹੋ ਤੁਸੀਂ ਭੈਣ?
आपकी मदद कर रहे हैं, कहाँ से आए हो आप? ਇਹ ਪ੍ਰਸ਼ਾਸਨ ਸੁੱਤਾ ਪਿਆ ਜੀ, ਇਹ ਘੂਕ ਨੀਂਦ ਦੇ ਵਿੱਚ ਸੁੱਤਾ ਹੋਇਆ ਪ੍ਰਸ਼ਾਸਨ। ਹਸਪਤਾਲ ਦੇ ਵਿੱਚ ਮਰ ਰਹੀ ਹੈ ਇੱਕ ਭੈਣ ਪਈ ਇੱਥੇ, ਤੇ ਜਿਹਦੇ ਕੀੜਿਆਂ ਦੇ ਨਾਲ ਉਹਦੀ ਬਾਂਹ ਅੱਧਿਓਂ ਵੱਧ ਖਾ ਗਈ ਆ, ਕੀੜੇ ਕੀੜੇ ਖਾ ਗਏ ਜੀ ਉਹਨੂੰ। ਤੇ ਹੁਣ ਇਸ ਤੋਂ ਅੱਗੇ ਹੁਣ ਕਿਸ ਚੀਜ਼ ਦੀ ਵੇਟ ਕਰ ਰਿਹਾ ਪ੍ਰਸ਼ਾਸਨ ਵੀ ਕੀ ਇਹ ਭੈਣ ਖਤਮ ਹੋ ਜਾਵੇ, ਇਹ ਮਰ ਜਾਵੇ, ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗੂਗਾ ਜੀ? ਤੁਸੀਂ ਪੱਟੀਆਂ ਕਰਦੇ ਇਹਨਾਂ ਦੇ ਰੋਜ਼?
ਨਾ ਜੀ ਨਾ।
ਨਹੀਂ ਸਰ ਜੀ, ਮੇਰੀ ਨਾਈਟ ਡਿਊਟੀ ਹੈ ਜੀ।
ਤੁਸੀਂ ਆਪਦੀ ਡਿਊਟੀ 'ਚ ਕਦੇ ਪੱਟੀ ਕੀਤੀ?
ਨਹੀਂ, ਨਾਈਟ ਤੇ ਹੁੰਦੀ ਨਹੀਂ।
ਇਹਦੇ ਪੱਟੀ ਹੋਈ ਹੋਈ ਸੀ?
ਮਾਰਨਿੰਗ ਤੇ ਹੁੰਦੀ।
ਪੱਟੀ ਹੋਈ ਹੋਈ ਸੀ ਇਹਦੇ?
ਨਹੀਂ, ਪਹਿਲਾਂ ਹੋਈ ਹੋਈ ਸੀ ਜੀ।
ਕਦੋਂ ਹੋਈ ਸੀ?
ਇੱਕ ਦਿਨ ਛੱਡ ਕੇ ਕਰਦੇ ਸਨ।
ਪੱਟੀ ਕਰਦੇ ਆ?
ਹਾਂਜੀ।
ਰੋਜ਼ ਪੱਟੀ, ਇੱਕ ਦਿਨ ਛੱਡ ਕੇ ਤੁਸੀਂ ਕਹਿੰਦੇ ਪੱਟੀ ਹੁੰਦੀ ਆ?
ਹਾਂਜੀ।
ਸਟਾਫ ਤੁਹਾਡਾ ਕਹਿ ਰਿਹਾ ਅਸੀਂ ਪੱਟੀ ਨਹੀਂ ਕਰੀ, ਉੱਪਰ ਛੱਡਣਾ ਪੈਂਦਾ ਜ਼ਖਮ ਨੂੰ। ਹਾਂਜੀ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਆ ਜੀ?
ਮੈਂ 6 ਔਰ 9 ਤਰੀਕ ਨੂੰ ਇੱਥੇ ਜੀ।
9 ਤਰੀਕ ਨੂੰ ਇੱਥੇ। ਤੁਹਾਡੇ ਸਾਹਮਣੇ ਇੱਕ ਪੱਟੀ ਹੋਈ?
ਕੋਈ ਪੱਟੀ ਨਹੀਂ ਹੋਈ ਜੀ ਇਹਦੀ।
ਕੋਈ ਪੱਟੀ, ਕੋਈ
ਜਿੰਨੇ ਤੁਹਾਡੇ ਬੰਦੇ ਅੰਦਰ ਆਏ, ਉਦੋਂ ਪੱਟੀ ਹੋਈ ਹੈ ਬਸ।
ਸਾਡੇ ਟੀਮ ਦੇ ਮੈਂਬਰ ਆ ਕੇ ਉੱਥੇ ਲਾ ਕੇ ਪੱਟੀ ਕਰਾ ਕੇ ਉਸ ਦਿਨ ਤੋਂ ਬਾਅਦ ਫੇਰ ਨਹੀਂ ਹੋਈ?
ਉਸ ਦਿਨ ਪੱਟੀ ਕਰਾਈ। ਨਾ, ਮੁੜ ਕੇ ਨਹੀਂ ਹੋਈ।
ਹੁਣ ਦੱਸੋ ਮੈਨੂੰ ਕੀ ਹੋ ਰਿਹਾ ਜੀ ਸਰ?
ਹਾਂਜੀ।
ਟ੍ਰੀਟਮੈਂਟ ਉਹਨਾਂ ਦਾ।
ਟ੍ਰੀਟਮੈਂਟ ਦੇਖਿਆ ਜੀ, ਭਾਈ ਕੀਤਾ ਜੀ ਸਾਹਿਬ।
ਹਾਂਜੀ।
ਡਰੈਸਿੰਗ ਹੋ ਰਹੀ ਹੈ, ਦੇਖੋ, ਆਲਟਰਨੇਟ ਡੇਜ਼ ਡਰੈਸਿੰਗ ਹੋ ਰਹੀ ਹੈ।
ਡੇਲੀ ਹੋ ਰਹੀ ਹੈ ਡਰੈਸਿੰਗ?
ਆਲਟਰਨੇਟ ਡੇਜ਼ ਤੇ।
ਇੱਕ ਦਿਨ ਛੱਡ ਕੇ?
ਹਾਂਜੀ।
ਠੀਕ ਹੈ ਸਰ।
ਬਾਕੀ ਟ੍ਰੀਟਮੈਂਟ ਚੱਲ ਰਹੀ, ਮੈਡੀਸਿਨ ਸੈਕਟਰੀ ਕਾਲ ਕੀਤੀ ਸੀ, ਪਹਿਲੇ ਨਾਰਮਲ ਪਈ ਸੀ ਦਵਾਈ, ਉਸ ਤੋਂ ਬਾਅਦ ਥੋੜੀ ਜਿਹੀ ਫਰਕ ਪਿਆ ਹੈਗਾ ਉਹਨਾਂ ਨੂੰ।
ਕੀ ਫਰਕ ਪਿਆ?
ਪਹਿਲੇ ਸੀਗੇ।
ਕੀੜੇ ਘਟ ਗਏ
ਕੀੜੇ ਨਹੀਂ ਘਟੇ ਜੀ, ਸੈਕਟਰੀ ਗੱਲ ਕਰ ਰਹੇ ਜੀ, ਮੈਂ ਦਿਮਾਗ ਦੀ ਗੱਲ ਕਰ ਰਿਹਾ ਮੈਂ।
ਠੀਕ ਹੈ ਸਰ।
ਇਹ ਦਿਮਾਗੀ ਤੌਰ ਤੇ ਠੀਕ ਫਿਟ ਨਹੀਂ ਸੀ ਦਵਾਈ ਸੀ।
ਜੀ, ਜੀ।
ਉਹ ਇਲਾਜ ਚੱਲ ਰਿਹਾ, ਸੈਕਟਰੀ ਲਿਖਿਆ ਹੋਇਆ।
ਠੀਕ ਹੈ ਸਰ। ਕੀ ਡਾਕਟਰ
Patient needs special doctor Aman.
ਉਹਨਾਂ ਦੀ ਮੈਡੀਸਨ ਚੱਲਦੀ ਹੈ? ਇਹਨਾਂ ਦੀ ਕਿਹੜੀ ਮੈਡੀਸਨ ਚੱਲਦੀ ਹੈ?
ਹਾਂਜੀ, ਉਹਨਾਂ ਲਿਖੇ ਮੈਂ।
ਕੀ ਕੀ ਹੈ?
ਨਰਗਨ ਐਂਡ ਉਹ ਚੱਲਦੇ ਨੇ, ਇੱਕ ਦਿਨ ਸੈਨਸ ਦਾ ਇੰਜੈਕਸ਼ਨ ਬੇਟਾ ਲਿਖੇ ਸੀਗੇ, ਸੈਕਟਰੀ ਨੇ ਲਿਖਿਆ ਸੀਗਾ, ਰੋਜ਼ ਸੀਗੀ ਇੰਜੈਕਸ਼ਨ ਲਾਉਂਦੀ ਚਲੀ ਗੋਲੀ ਜੋ ਲੈਂਗੁਏਜ ਦੇਂਦੀ ਉਹਦੇ ਵਿੱਚ ਬੋਲਦੀ ਬੋਲਦੀ, ਹੁਣ ਥੋੜਾ ਸੈੱਟ ਹੋਈ ਕਾਫੀ ਦਿਨ ਬਾਅਦ, ਟ੍ਰੀਟਮੈਂਟ ਤੋਂ ਬਾਅਦ।
ਠੀਕ ਹੈ ਸਰ। ਜਿਸ ਦਿਨ ਇਹ ਆਈ ਸੀ, ਇਹਦੇ ਕੀੜੇ ਪਏ ਹੋਏ ਸੀ ਉਸ ਦਿਨ ਕਿ ਬਾਅਦ ਚ ਆ ਕੇ?
ਪਏ ਸੀ।
ਪਹਿਲੇ ਦਿਨ ਜਿਸ ਦਿਨ ਇਹਦਾ ਐਕਸੀਡੈਂਟ ਹੋਇਆ, ਉਸ ਦਿਨ ਕੀੜੇ ਪਏ ਹੋਏ ਸੀ?
ਨਹੀਂ ਜੀ, ਐਕਸੀਡੈਂਟ ਤੋਂ 2-3 ਦਿਨ ਬਾਅਦ ਆਈ ਹੈ, ਟਰਾਮਾ 'ਚ ਸ਼ਿਫਟ ਹੋਈ।
30 ਤਰੀਕ ਨੂੰ ਸਾਰੇ ਆਈ ਹੈ।
ਟਰਾਮਾ ਤੋਂ ਬਾਅਦ ਇੱਥੇ ਸ਼ਿਫਟ।
ਅਸੀਂ ਜੀਆਰਪੀ ਤੋਂ ਵੀ ਉੱਥੋਂ
ਸਾਡੇ ਕੋਲ ਆਪ ਟਰਾਮਾ ਤੋਂ ਬਾਅਦ ਇੱਥੇ ਸ਼ਿਫਟ।
ਯਾਨੀ ਕਿ ਹਸਪੀਟਲ 'ਚ ਹੀ ਸੀ ਨਾ?
ਟਰਾਮਾ 'ਚ ਸਾਡੇ ਸ਼ਿਫਟ ਹੋਈ।
ਯਾਨੀ ਕਿ ਟਰਾਮਾ ਤੋਂ ਕੀੜੇ ਪੈ ਕੇ ਆਏ ਤੁਸੀਂ ਕਹਿੰਦੇ ਹੋ?
ਜੀ।
ਤੁਹਾਡੇ ਹਸਪੀਟਲ 'ਚ ਯਾਨੀ ਕਿ 30 ਤਰੀਕ ਨੂੰ ਆਈ ਆ, ਸੇਮ ਡੇ ਐਕਸੀਡੈਂਟ ਹੋਇਆ ਜਿੱਦਾਂ। ਠੀਕ ਹੈ ਸਰ। ਜਿਸ ਦਿਨ ਦੇ ਆਏ ਆ, ਤੁਸੀਂ ਕੀੜੇ ਦਾ ਕੋਈ ਟ੍ਰੀਟਮੈਂਟ ਕਰਿਆ ਸਰ?
ਹਾਂਜੀ।
ਤੁਸੀਂ ਕੀੜਿਆਂ ਦਾ ਕੋਈ ਟ੍ਰੀਟਮੈਂਟ ਕੀਤਾ?
ਟਰਮੀਨਲ ਤੋਂ ਬਾਰੇ।
ਹਾਂ, 30 ਤਰੀਕ ਤੋਂ, 30 ਤਰੀਕ ਤੋਂ ਤੁਸੀਂ ਹਾਂ, ਤੁਸੀਂ ਲਾ ਲਓ 1 ਤਰੀਕ ਤੋਂ ਲਾ ਲਓ।
ਜਦੋਂ ਸਾਡੇ ਤੋਂ ਸ਼ਿਫਟ ਹੋਈ ਹੈ। ਨਹੀਂ।
2 ਤੋਂ ਲਾ ਲਓ।
3 ਤਰੀਕ।
3 ਤੋਂ ਲਾ ਲਓ। ਚਲੋ 3 ਤਰੀਕ ਤੋਂ ਲੈ ਕੇ ਤੁਸੀਂ ਇਹਨਾਂ ਦੇ ਤਾਰਪੀਨ ਦਾ ਤੇਲ ਪਾ ਰਹੇ ਹੋ ਜੀ, ਪੱਟੀ ਹੋ ਰਹੀ ਹੈ ਆਪਣਾ।
ਪੱਟੀ ਨਹੀਂ, ਟਰਪੰਡੇ ਲਾਲ ਪਾਉ ਡਰੈਸਿੰਗ ਰੱਖੀ ਦੀ ਹੈ।
ਹਾਂ, ਅਸੀਂ ਰੱਖ ਦਿੰਦੇ ਹਾਂ ਉੱਤੇ ਬਸ ਓਪਨਲੀ। ਤੇ ਉਸ ਤੋਂ ਬਾਅਦ ਇਹਦਾ ਕੋਈ ਫਰਕ ਪਿਆ ਕੀੜਿਆਂ ਦਾ?
ਹਾਂਜੀ, ਇੰਪਰੂਵ ਹੋਈ ਹੈ ਕਾਫੀ।
ਕੀ ਇੰਪਰੂਵਮੈਂਟ ਹੋਈ?
ਹੁਣ ਥੋੜਾ ਰੈੱਡ ਹੋ ਗਿਆ, ਕੀੜੇ ਪਹਿਲਾਂ ਕਾਫੀ ਘੱਟ ਗਏ, ਪਹਿਲਾਂ ਐਡੇ ਸੀ, ਹੁਣ ਕਾਫੀ ਛੋਟੇ ਹੋ ਗਏ, ਘੱਟ ਗਏ।
ਸਰ ਜੀ, ਕੀੜੇ ਇੱਕ ਵੀ ਕੀੜਾ ਜੇ ਉੱਥੇ ਮਰਿਆ ਪਿਆ ਹੋਵੇ ਨਾ, ਕੋਈ ਤਾਰਪੀਨ ਦਾ ਤੇਲ ਪਾਇਆ ਹੋਵੇ, ਸਾਨੂੰ ਇੱਕ ਵੀ ਪੇਸ਼ੈਂਟ ਦੇ ਨਾਲ ਦਾ ਬੰਦਾ ਕੋਈ ਗਵਾਹ ਖੜਾ ਕਰਾ ਦਿਓ। ਦੇਖੋ, ਤੁਹਾਡੀ ਇਹ ਡਿਊਟੀ ਬਣਦੀ ਸਰ, ਤੁਸੀਂ ਹੁਣ ਜੇ ਤੁਸੀਂ ਸਰ ਲੀਪਾ ਪੋਚੀ ਕਰਨੀ ਆ ਸਰ, ਫਿਰ ਤਾਂ ਅਸੀਂ ਦੇਖੋ ਤੁਹਾਡੇ ਕੁਝ ਨਹੀਂ ਕਰ ਸਕਦੇ।
ਗੱਲ ਸਮਝ
ਰਿਕੁਐਸਟ ਆ ਐਜ ਇਨਸਾਨੀਅਤ, ਤੁਸੀਂ ਦੋਨੋਂ ਮੌਜੂਦਾ ਡਾਕਟਰ ਬੈਠੇ ਆ, ਤੁਹਾਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ।
ਆਹ ਪੇਸ਼ੈਂਟਾਂ ਦੇ ਰਿਸ਼ਤੇਦਾਰ ਮੂੰਹ ਤੇ ਰੁਮਾਲ ਬੰਨ੍ਹ ਕੇ, ਮੂੰਹ ਤੇ ਚੁੰਨੀਆਂ ਬੰਨ੍ਹ ਕੇ ਬੈਠੇ ਆ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਪੂਰੀ ਵਾਰਡ ਦੇ ਵਿੱਚੋਂ ਸਰ, ਅਸੀਂ ਤੁਹਾਨੂੰ ਸਾਰੇ ਵੀਰਾਂ ਭੈਣਾਂ ਨੂੰ ਐਕਸਪਲੇਨ ਨਹੀਂ ਕਰ ਸਕਦੇ, ਪਰ ਇਹ ਸਾਡਾ ਸਿਸਟਮ ਆ, ਇਹ ਸਾਡਾ ਹੈਲਥ ਦਾ ਇੱਕ ਸਿਸਟਮ ਆ। ਇਹ ਸਿਵਲ ਹਸਪਤਾਲ ਆ ਜੀ ਜਲੰਧਰ ਸਿਟੀ ਦਾ ਸਰ, ਜਲੰਧਰ ਸਿਟੀ। ਤੁਹਾਨੂੰ ਭੈਣ ਕੋਈ ਤੁਹਾਨੂੰ ਦਵਾਈ ਦਿੱਤੀ ਜਾਂਦੀ ਹੈ? ਕੋਈ ਦਵਾਈ ਖਾਂਦੇ ਹੋ ਤੁਸੀਂ? ਕੋਈ ਦਵਾਈ ਦਿੱਤੀ ਜਾਂਦੀ ਹੈ ਤੁਹਾਨੂੰ? ਦੇਖੋ, ਕੋਈ ਦਵਾਈ ਇਹਨੂੰ ਦਿੱਤੀ ਨਹੀਂ ਜਾ ਰਹੀ ਭੈਣ ਨੂੰ। ਇਹ ਭੈਣ ਇਸ ਚੀਜ਼ ਦੀ ਗਵਾਹ, ਆਲੇ ਦੁਆਲੇ ਦੇ ਪੇਸ਼ੈਂਟਾਂ ਦੇ ਨਾਲ ਜਿਹੜੇ ਬੰਦੇ ਬੈਠੇ ਆ ਉਹ ਸਾਰੇ ਇਸ ਚੀਜ਼ ਦੇ ਗਵਾਹ ਵਾ ਵੀ ਇਸ ਭੈਣ ਦੇ ਨਾਲ ਇਦਾਂ ਦਾ ਵਤੀਰਾ ਕੀਤਾ ਜਾਂਦਾ, ਕਿਉਂਕਿ ਇਹ ਅਨਨੋਨ ਆ, ਇਹ ਲਵਾਰਿਸ ਆ, ਇਹਦਾ ਕੋਈ ਨਹੀਂ ਹੈਗਾ, ਇਹਦੀ ਵੋਟ ਨਹੀਂ, ਸਪੋਰਟ ਨਹੀਂ, ਇਹਦੇ ਨਾਲ ਕੋਈ ਮਹੱਲੇਦਾਰੀ ਦੇ ਬੰਦੇ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਨਗਰ ਕੌਂਸਲਰ ਇਹਨਾਂ ਦੇ ਨਾਲ ਨਹੀਂ ਆਏ, ਤਾਂ ਇਹਦਾ ਇਲਾਜ ਨਹੀਂ ਹੋ ਰਿਹਾ। ਇਸ ਕਰਕੇ ਕੋਈ ਪੱਟੀ ਨਹੀਂ ਹੋਈ। ਆ ਦੇਖ ਦੱਸ ਸਕਦੇ ਸਾਰੇ ਜਿੰਨੇ ਵੀ ਇੱਥੇ ਮਰੀਜ਼ਾਂ ਦੇ ਨਾਲ ਦੇ ਰਿਸ਼ਤੇਦਾਰ ਆ, ਉਹ ਸਾਰੇ ਇਸ ਚੀਜ਼ ਦੇ ਗਵਾਹ ਵਾ। ਆ ਦੇਖੋ ਕਿੱਡੀ ਵੱਡੀ ਵਾਰਡ ਆ ਜੀ, ਇਹ ਵਾਰਡ ਸਾਰੀ ਵਾਰਡ ਤਾਂ ਨਹੀਂ ਝੂਠ ਬੋਲਦੀ। ਆਪਣੀ ਪਈ ਹੈ 30 ਤਰੀਕ ਨੂੰ, ਉਹਦੇ ਕੀੜੇ ਪਏ ਹੋਏ ਆ, ਇਹਦੇ ਕੋਈ ਪੱਟੀ ਨਹੀਂ ਕਰ ਹੋਈ।
ਲੱਗ ਗਈਆਂ ਸਾਰੀਆਂ।
ਸਟਾਫ ਨੂੰ ਪੁੱਛੋ ਜੀ, ਆਪ ਜਿੰਨੇ ਬੰਦੇ ਆਲੇ ਦੁਆਲੇ ਖੜੇ ਆ, ਦੱਸੋ ਸਰ ਪੱਟੀ ਹੋਈ ਸੀ ਇਹਨਾਂ ਦੇ? ਵੀਰੇ ਤੁਸੀਂ ਦੱਸੋ, ਕਿਸੇ ਨੇ ਪੱਟੀ ਕੀਤੀ ਕਿੰਨੇ ਦਿਨਾਂ ਤੋਂ? ਸਟਾਫ ਸਾਨੂੰ ਇਹ ਕਹਿ ਰਿਹਾ ਪੱਟੀ ਵੀ ਹੋ ਰਹੀ ਆ, ਟੀਕੇ ਵੀ ਲੱਗਦੇ ਇਹਨਾਂ ਦੇ। ਇਹ ਭੈਣ ਨੇ ਕਹੀ ਆ ਗੱਲ ਸਾਨੂੰ। ਕੋਈ ਪੱਟੀ ਹੋਈ ਤੁਹਾਡੇ ਸਾਹਮਣੇ? ਕਿਸੇ ਨੇ ਨਹੀਂ ਕੀਤੀ ਸਰ। ਮੈਂ ਕਹੀ ਹੋਣਾ ਹੀ ਹੈ ਜੀ, ਜਦੋਂ ਕੀੜੇ ਪੈ ਗਏ ਹੋਰ ਕੀ ਹੋ ਬੰਦੇ ਦਾ ਸਰ। ਦੇਖੋ ਜੇ ਤਾਂ ਤੁਸੀਂ ਢੱਕਣਾ ਇਹਨੂੰ ਸਿਰਫ ਫੋਲਡ ਕਰ ਐ ਕਰਨਾ ਹੈ, ਫਿਰ ਪਲੀਜ਼ ਸਾਡੇ ਨਾਲ ਦੇਖੋ, ਅਸੀਂ ਦੇਖੋ ਸਾਰਾ ਇੱਥੇ ਉਹ ਖੜਾ, ਪਲੀਜ਼ ਅਸੀਂ ਰਿਕੁਐਸਟ ਆ ਸਾਨੂੰ ਐਜ ਸੱਚਾਈ ਦੱਸੋ ਵੀ ਕੀ ਇਹਦੇ ਨਾਲ ਇਹ ਹੁਣ ਇਹਦੇ ਕੀੜੇ ਕਿੱਦਾਂ ਪੈ ਗਏ ਹਸਪਤਾਲ 'ਚ ਪਈ ਦੇ। ਭੈਣ ਜੀ, ਜਿਸ ਦਿਨ ਇਹਨਾਂ ਦਾ ਐਕਸੀਡੈਂਟ ਹੋਇਆ ਅਸੀਂ ਜੀਆਰਪੀ ਤੋਂ ਪਤਾ ਕੀਤਾ, ਸੇਮ ਡੇ ਐਕਸੀਡੈਂਟ ਹੋਇਆ, ਸੇਮ ਡੇ ਕੀੜੇ ਪੈ ਗਏ। ਦੱਸਿਓ, ਸੇਮ ਉਸੇ ਜਿੱਦਣ ਐਕਸੀਡੈਂਟ ਹੋਇਆ ਉਸ ਦਿਨ ਉਹ ਇੱਥੇ ਛੱਡ ਕੇ ਆ ਕੇ, ਫਿਰ ਇਹ 30 ਤਰੀਕ ਨੂੰ ਐਕਸੀਡੈਂਟ ਹੋਇਆ, 30 ਤਰੀਕ ਨੂੰ ਇੱਥੇ ਆ ਗਿਆ ਪੇਸ਼ੈਂਟ। ਇਹ ਕਹਿ ਰਿਹਾ ਪਹਿਲੇ ਕੀੜੇ ਪਏ ਹੋਏ ਸੀਗੇ।
ਟ੍ਰੇਨ ਚੋਂ ਡਿੱਗ ਪਈ ਸੀ, ਬਾਂਹ ਕੱਟੀ ਗਈ ਸੀ ਤੇ ਉੱਥੋਂ ਜੀਆਰਪੀ ਵਾਲਿਆਂ ਨੇ ਚੱਕ ਕੇ ਸਿਵਲ ਹਸਪਤਾਲ ਦਾਖਲ ਕਰਾਤੀ। ਸਿਵਲ ਵਾਲਿਆਂ ਨੇ ਬਾਂਹ ਜਿਹੜੀ ਕੱਟੀ ਹੋਈ ਸੀ ਉਹ ਨਾਲੋਂ ਲਾਹ ਕੇ ਪੱਟੀ ਕਰਕੇ ਉੱਪਰ ਆਰਥੋ ਵਾਰਡ 'ਚ ਭੇਜਤਾ। ਇੱਕ ਮਹੀਨਾ ਕਰੀਬ ਦੁਬਾਰਾ ਪੱਟੀ ਹੋਈ ਨਹੀਂ ਕੀਤੀ। ਜਿਹੜੀ ਬਾਂਹ ਕੂਹਣੀ ਕੋਲੋਂ ਕੱਟੀ ਗਈ ਸੀ ਉਹ ਸਾਰੇ ਕੀੜੇ ਖਾ ਗਏ, ਅੱਜ ਉਹ ਜੜ ਚੋਂ ਕੱਟਣੀ ਪਈ ਜਮਾਂ। ਤੇ ਉੱਥੇ ਪਈ ਤੜਫਦੀ ਰਹੀ, ਕੱਪੜੇ ਉਤਾਰ ਤੇ ਵਿੱਚੇ ਹੀ ਲੈਟਰਿਨ ਬਾਥਰੂਮ, ਇੰਨੀ ਮਾੜੀ ਹਾਲਤ। ਲੋਕ ਮੂੰਹ ਤੇ ਰੁਮਾਲ ਬੰਨ੍ਹ ਕੇ ਉਸ ਵਾਰਡ ਦੇ ਵਿੱਚ ਬੈਠੇ, 75 ਬੈੱਡਾਂ ਦੀ ਵਾਰਡ ਸੀ, ਸਾਰੇ ਮਰੀਜ਼ ਨੱਕ ਤੇ ਰੁਮਾਲ ਬੰਨ੍ਹੀ ਪਏ ਸੀ। ਇੱਕ ਬੰਦੇ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਸਾਨੂੰ ਫੋਨ ਕੀਤਾ। ਉਹ ਵੀਰ ਵੀ ਆਪਣੇ ਕੋਲੇ ਕਿਸੇ ਮਰੀਜ਼ ਤੋਂ ਮਿਲਣ ਆਇਆ ਸੀ, ਆਪਣੇ ਕਿਸੇ ਰਿਸ਼ਤੇਦਾਰ ਦੇ ਕੋਲੇ। ਉਹ ਜਦੋਂ ਆਇਆ ਤਾਂ ਉਹਨੇ ਇਸ ਭੈਣ ਦੀ ਹਾਲਤ ਦੇਖੀ ਤਾਂ ਸਾਡੇ ਨਾਲ ਸੰਪਰਕ ਕੀਤਾ ਬਾਈ ਨੇ, ਤੇ ਉਹ ਬਾਈ ਦੇ ਦੱਸਣ ਨਾਲ ਸਾਨੂੰ ਪਤਾ ਲੱਗਿਆ ਵੀ ਜਲੰਧਰ ਇੱਕ ਭੈਣ ਇਸ ਹਾਲਾਤ 'ਚ ਪਈ ਆ। ਸ਼ੁਰੂਆਤੀ ਦੌਰ ਸੀ ਸਾਡੇ ਕੋਲੇ ਵੀ, ਉਦੋਂ ਭੈਣਾਂ ਨਹੀਂ ਸੀਗੀਆਂ ਰੱਖੀਆਂ ਹੋਈਆਂ।
ਤੇ ਅਸੀਂ ਜਦੋਂ ਉੱਥੇ ਗਏ, 3 ਦਿਨ ਜੱਦੋ-ਜਹਿਦ ਕਰਕੇ ਧਰਨਾ ਦਿੱਤਾ ਉੱਥੇ ਜਾ ਕੇ ਅਸੀਂ। ਫਿਰ ਉਸ ਟਾਈਮ ਦੇ ਹੈਲਥ ਮਿਨਿਸਟਰ ਵਿੱਚ ਇਨਵੋਲਵ ਹੋਏ, ਫਿਰ ਉਹਨਾਂ ਨੇ ਇਸ ਭੈਣ ਨੂੰ ਸਾਡੇ ਨਾਲ ਉੱਥੋਂ ਛੁੱਟੀ ਦੇ ਕੇ ਭੇਜਿਆ। ਰਿਹਾਨਾ ਖਾਨ ਭੈਣ ਕਾਨਪੁਰ ਦੀ ਰਹਿਣ ਵਾਲੀ ਆ, ਆਪਣੇ ਘਰ ਵਾਲੇ ਦਾ ਨਾਂ ਜਮੀਲ ਖਾਨ ਦੱਸਦੀ ਆ, ਪਰ ਅੱਜ ਤੱਕ ਇਹ ਪੂਰਾ ਐਡਰੈਸ ਨਹੀਂ ਦੱਸ ਪਾਈ। ਭੈਣ ਨੂੰ ਦੌਰੇ ਪੈਂਦੇ ਸੀ, ਬਹੁਤ ਜ਼ਿਆਦਾ ਅਪਸੈਟ ਸੀਗੀ, ਪਰ ਹੁਣ ਸਿਰ ਦਾ ਵੀ ਆਪਰੇਸ਼ਨ ਕਰਾਉਣਾ ਪਿਆ। ਹੁਣ ਦੌਰੇ ਪੈਣੋਂ ਤਾਂ ਹਟ ਗਿਆ, ਪਰ ਅੱਜ ਮੇਰੀ ਭੈਣ ਆਪਣੇ ਜੋਗੀ ਤਾਂ ਹੋ ਗਈ ਹੈ, ਪਰ ਘਰੇ ਜਾਣ ਜੋਗੀ ਅੱਜ ਤੱਕ ਇਹਦਾ ਪਤਾ ਨਹੀਂ ਲੱਗ ਸਕਿਆ ਇਹ ਕੌਣ ਆ, ਕਿੱਥੋਂ ਆ। ਇਹਨੇ ਕਰੀਬ 5-6 ਮਹੀਨੇ ਮੂੰਹ ਇੱਧਰ ਐਂ ਕਰਕੇ ਤੁਰਦੀ ਸੀ, ਇੱਧਰ ਮੂੰਹ ਵੀ ਨਹੀਂ ਸੀ ਕਰਦੀ। ਤੁਸੀਂ ਸੋਚ ਕੇ ਦੇਖੋ, ਇੱਕ ਪੇਸ਼ੈਂਟ ਬੈੱਡ ਤੇ ਪਿਆ ਤੇ ਉਹਦੀ ਬਾਂਹ ਕੀੜੇ ਖਾਈ ਜਾਂਦੇ ਆ ਤੇ ਕੁਝ ਨਹੀਂ ਕਰ ਪਾ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।